ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਲਓ ਜੀ, ਅੱਜ ਆਪਾਂ ਬੈਕ ਨੈਕ ਤੇ ਆਪਾਂ ਤੁਹਾਨੂੰ ਲੀਰ ਲਾਉਣੀ ਦੱਸਦੇ ਹਾਂ, ਪਿਛਲੇ ਗਲ ਤੇ ਲੀਰ ਲਾਉਣੀ। ਆਪਾਂ ਪਹਿਲਾਂ ਇਸ ਤਰ੍ਹਾਂ ਚੌਰਸ ਕੱਪੜਾ ਲੈਣਾ, ਫਿਰ ਇੱਕ ਕੋਨੇ ਤੋਂ ਫੜ ਕੇ ਇਹਨੂੰ ਇਸ ਤਰ੍ਹਾਂ ਆਪਾਂ ਰੇਬ ਕਰ ਲੈਣਾ। ਰੇਬ ਕਰਕੇ ਇੱਥੋਂ ਆਪਾਂ ਜਿਹੜਾ ਕੋਨਾ ਇਹਨੂੰ ਕੱਟ ਲੈਣਾ। ਇਹ ਆਪਣੇ ਪੂਰਾ ਆ ਜਾਊਗਾ, ਜੇ ਨਾ ਪੂਰਾ ਆਵੇ ਤੇ ਤੁਸੀਂ ਨਾਲ ਇਹਦੇ ਜੁਆਇੰਟ ਕਰ ਸਕਦੇ ਹੋ। ਇੱਕ ਇੰਚ ਦੀ ਆਪਾਂ ਲੀਰ ਕੱਟਾਂਗੇ। ਇਸ ਤਰ੍ਹਾਂ ਤੁਸੀਂ ਅੰਦਾਜ਼ੇ ਦੇ ਨਾਲ ਕੱਟ ਲਿਓ। ਆਪਾਂ ਪਹਿਲਾਂ ਵੀ ਵੀਡੀਓ ਪਾਈ ਹੋਈ ਆ, ਆਪਣੀ ਚੱਲਦੀ ਪਈ ਹੈ, ਤੇ ਤੁਸੀਂ ਚਾਹੋ ਤੇ ਉਹ ਵੀਡੀਓ ਦੇਖ ਸਕਦੇ ਹੋ। ਇਸ ਤਰ੍ਹਾਂ ਕਰਕੇ ਜੇ ਜ਼ਿਆਦਾ ਵੱਡਾ ਗਲ ਹੋਵੇ, ਲੀਰ ਆਪਣੀ ਛੋਟੀ ਹੋਵੇ ਤਾਂ ਤੁਸੀਂ ਜੁਆਇੰਟ ਵੀ ਲਾ ਸਕਦੇ ਹੋ। ਆਪਾਂ ਇੰਨੀ ਲੀਰ ਆਪਣੀ ਜਿਹੜੀ ਹੈ ਇਸ ਤਰ੍ਹਾਂ ਆਪਾਂ ਕੱਟ ਕੇ ਤਿਆਰ ਕਰ ਲਈਏ। ਤੇ ਹੁਣ ਇਹਨੂੰ ਆਪਾਂ ਤੁਹਾਨੂੰ ਇਹ ਡਬਲ ਫੋਲਡ ਚ ਲਾਉਣੀ ਹੈ। ਪਹਿਲਾਂ ਆਪਾਂ ਸਿੰਗਲ ਫੋਲਡ ਲਾਈ ਸੀ ਸਿੰਗਲ ਕਰਕੇ, ਤੇ ਇਹ ਅੱਜ ਆਪਾਂ ਤੁਹਾਨੂੰ ਡਬਲ ਫੋਲਡ ਕਰਕੇ ਲਾ ਕੇ ਦਿਖਾਉਣੀ ਹੈ। ਤੇ ਜੇ ਮੇਰਾ ਤਰੀਕਾ ਤੁਹਾਨੂੰ ਪਸੰਦ ਆਇਆ ਤਾਂ ਲਾਈਕ ਜ਼ਰੂਰ ਕਰ ਦਿਓ ਜੀ। ਆਪਣਾ ਕਮੀਜ਼ ਦਾ ਗਲਾ ਜਿਹੜਾ ਇਹ ਕੱਟ ਕਰਿਆ ਪਿਆ, ਦੇਖੋ ਇਹ ਕੱਟ ਕੀਤਾ ਹੋਇਆ, ਤੇ ਇਹਦੇ ਆਪਾਂ ਲੀਰ ਲਾ ਕੇ ਤੁਹਾਨੂੰ ਦਿਖਾਉਣੇ। ਧਿਆਨ ਰੱਖਿਓ। ਲਓ ਜੀ, ਇਸ ਤਰੀਕੇ ਦੇ ਨਾਲ ਆਪਾਂ ਫੜ ਕੇ ਇਸ ਤਰ੍ਹਾਂ ਹੀ ਡਬਲ ਹੋਈ ਹੋਈ ਆਪਾਂ ਇੱਥੇ ਰੱਖ ਲੈਣੀ। ਤੇ ਜਿੰਨੀ ਆਪਾਂ ਬਰੀਕ ਥੋੜ੍ਹੀ ਜਿਹੀ ਲੀਰ ਲਾਵਾਂਗੇ ਉਨਾ ਹੀ ਆਪਣੇ ਸਫਾਈ ਜ਼ਿਆਦਾ ਆਊਗੀ। ਠੀਕ ਠੀਕ ਜੀ, ਨਾ ਜ਼ਿਆਦਾ ਮੋਟੀ, ਚੌੜੀ ਵੀ ਨਹੀਂ ਜ਼ਿਆਦਾ ਲਾਉਣੀ। ਜੇ ਚੌੜੀ ਜ਼ਿਆਦਾ ਲਾਵਾਂਗੇ ਆਪਾਂ ਫਿਰ ਇਹਦੇ 'ਚ ਵਾਲ ਪੈਣਗੇ, ਥੋੜ੍ਹੇ ਜਿਹੇ ਝੋਲ ਪੈਣ ਲੱਗ ਜਾਂਦੇ ਨੇ। ਜੇ ਆਪਾਂ ਠੀਕ ਠੀਕ ਰੱਖਾਂਗੇ, ਨਾ ਜ਼ਿਆਦਾ ਮੋਟੀ ਨਾ ਜ਼ਿਆਦਾ ਬਰੀਕ, ਤੇ ਬਹੁਤ ਵਧੀਆ। ਇਹਨੂੰ ਆਪਾਂ ਢਿੱਲੇ ਹੱਥਾਂ ਦੇ ਨਾਲ ਲਾਉਣਾ। ਜਿਸ ਤਰ੍ਹਾਂ ਆਪਾਂ ਸਿੰਗਲ ਲੀਰ ਲਾਉਣੀ ਦੱਸੀ ਸੀ, ਉਸ ਤਰ੍ਹਾਂ ਹੀ ਇਹ ਡਬਲ ਫੋਲਡ ਹੈ ਜਿਹੜੀ ਲਾਉਣੀ ਹੈ। ਨਾ ਕੱਪੜਾ ਖਿੱਚਣਾ, ਨਾ ਆਪਾਂ ਲੀਰ ਖਿੱਚਣੀ।
ਇਸ ਤਰ੍ਹਾਂ ਇਹਨੂੰ ਘੁਮਾ ਕੇ ਕੋਨਿਆਂ ਤੋਂ ਲਾ ਲੈਣੀ। ਪੈਰ ਪੈਰ ਦਾ ਮਾਰਜਨ ਤੁਸੀਂ ਛੱਡਣਾ। ਲਓ ਜੀ, ਆਪਣੇ ਥੋੜ੍ਹੀ ਜਿਹੀ ਲੀਰ ਜਿਹੜੀ ਇਹ ਬਚ ਗਈ ਹੈ, ਇਹਨੂੰ ਆਪਾਂ ਕੱਟ ਕਰ ਦੇਣਾ। ਕੱਟ ਕਰਕੇ ਤੇ ਇਹਦੇ ਮਾਰਜਨ ਤੇ ਥੋੜ੍ਹੇ ਛੋਟੇ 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 ਆਪਾਂ ਕੱਟ ਲਾ ਲੈਣੇ। ਛੋਟੇ ਛੋਟੇ ਕੱਟ ਲਾ ਲੈਣੇ ਨੇ ਤਾਂ ਕਿ ਆਪਣੀ ਜਿਹੜੀ ਉੱਪਰਲੀ ਸਿਲਾਈ ਨਾ ਗੋਲਾਈ ਦੇ ਵਿੱਚ ਆਊਗੀ। ਇਸ ਤਰ੍ਹਾਂ ਇਸ ਤਰ੍ਹਾਂ ਲਾ ਕੇ ਤੁਸੀਂ ਜਿਹੜੀ ਇੱਕ ਸਿਲਾਈ ਉੱਪਰ ਲਾਉਣੀ ਹੈ ਉਹ ਲਾ ਸਕਦੇ ਹੋ। ਉਹਨੂੰ ਆਪਾਂ ਬਿਲਕੁਲ ਲੀਰ ਦੇ ਉੱਤੇ ਕਿਨਾਰੇ ਤੇ ਚਲਾਉਣਾ। ਪੂਰੇ ਗਲੇ ਤੇ ਆਪਾਂ ਇਸ ਤਰ੍ਹਾਂ ਉੱਪਰ ਇੱਕ ਸਿੰਗਲ ਵਖਾ ਮਾਰ ਲੈਣਾ। ਇਹ ਬਹੁਤ ਹੀ ਆਸਾਨ ਤਰੀਕੇ ਨੇ, ਬਹੁਤ ਆਸਾਨ ਤਰੀਕੇ ਦੇ ਨਾਲ ਇਹ ਲੱਗ ਜਾਂਦੀ ਹੈ। ਲਓ ਜੀ, ਤੁਸੀਂ ਦੇਖ ਸਕਦੇ ਹੋ ਕਿੰਨੀ ਵਧੀਆ ਆਪਣੇ ਲੀਰ ਲੱਗ ਕੇ ਤਿਆਰ ਹੋਈ ਹੈ। ਤੇ ਇਸ ਤਰ੍ਹਾਂ ਇਸ ਤਰ੍ਹਾਂ ਫੋਲਡ ਕਰਕੇ ਇਹ ਇਹ ਲੀਰ ਸਾਰੀ ਅੰਦਰ ਨੂੰ ਚਲੀ ਜਾਣੀ ਹੈ, ਕੋਈ ਵੀ ਬਾਹਰ ਨੂੰ ਨਹੀਂ ਦਿਸੂਗਾ ਜੋੜ ਜਿਹਾ। ਤੇ ਬਹੁਤ ਸੋਹਣੀ ਜਿਹੜੀ ਆਪਣੀ ਇਸ ਤਰ੍ਹਾਂ ਲੀਰ ਲੱਗ ਕੇ ਤਿਆਰ ਹੁੰਦੀ ਹੈ। ਤੇ ਤੁਸੀਂ ਚਾਹੋ ਤਾਂ ਆਪਾਂ ਜਿਹੜਾ ਦੂਸਰਾ ਤਰੀਕਾ ਦੱਸਿਆ, ਤੁਸੀਂ ਉਸ ਤਰੀਕੇ ਨਾਲ ਵੀ ਲਾ ਸਕਦੇ ਹੋ। ਜੇ ਤੁਸੀਂ ਚਾਹੋ ਤਾਂ ਇਸ ਤਰੀਕੇ ਦੇ ਨਾਲ ਵੀ ਲਾ ਸਕਦੇ ਹੋ। ਲਓ ਜੀ, ਆਪਾਂ ਹੁਣ ਤੁਹਾਨੂੰ ਇੱਕ ਵਾਰੀ, ਲਓ ਜੀ, ਇਸ ਤਰ੍ਹਾਂ ਆਪਣੇ ਗਲੇ ਤੇ, ਇਹ ਆਪਣਾ ਥੋੜ੍ਹਾ ਜਿਹਾ ਵੱਡਾ ਗਲਾ ਹੈ ਕਿਉਂਕਿ ਭਾਰੀ ਨਾਪ ਦਾ ਹੈ, ਤੇ ਇਸ ਤਰ੍ਹਾਂ ਆਪਾਂ ਬੜੀ ਸਾਫ਼ ਸਫਾਈ ਦੇ ਨਾਲ ਲਾਈ ਲੀਰ। ਤੇ ਜੇ ਵੀਡੀਓ ਪਸੰਦ ਆਈ ਤਾਂ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਜੀ। ਠੀਕ ਹੈ ਜੀ।